ਨਮਸਕਾਰ, ਤੁਸੀਂ ਦੇਖ ਰਹੇ ਹੋ ਪਾਵਰਫੁਲ ਨਿਊਜ਼ ਚੈਨਲ। ਅੱਜ ਫਰੀਦਕੋਟ ਸ਼ਹਿਰ ਵਿੱਚ ਮਿਸ਼ਨ ਨਿਸ਼ਚੇ ਦੇ ਤਹਿਤ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਹਾਕੀ ਅਤੇ ਕ੍ਰਿਕਟ ਦੇ ਟੂਰਨਾਮੈਂਟ ਕਰਵਾਏ ਗਏ, ਜਿਸ ਵਿੱਚ ਮੌਜੂਦਾ ਐਮਐਲਏ ਸਰਦਾਰ ਗੁਰਦਿੱਤ ਸਿੰਘ ਸੇਖੋਂ ਅਤੇ deputy commissioner Avneet Kumar, senior officer I P S Ashwani Kapoor ਅਤੇ ਐਸਐਸਪੀ ਪ੍ਰਗਿਆ ਜੈਨ ਨੇ ਸ਼ਿਰਕਤ ਕੀਤੀ। ਦੱਸ ਦਈਏ ਕਿ ਮੌਜੂਦਾ ਐਮਐਲਏ ਸਰਦਾਰ ਗੁਰਦਿੱਤ ਸਿੰਘ ਸੇਖੋਂ, ਜੋ ਕਿ ਇੱਕ ਆਪ ਸਪੋਰਟਸਮੈਨ ਹਨ, ਉਹਨਾਂ ਨੇ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਅਤੇ ਖੇਡਾਂ ਵੱਲ ਧਿਆਨ ਦੇਣ ਲਈ ਪ੍ਰੇਰਿਤ ਕੀਤਾ। ਦੇਖਦੇ ਹਾਂ ਪੂਰੀ ਰਿਪੋਰਟ।
ਪੰਜਾਬੀ ਦੀ ਕਹਾਵਤ ਹੈ ਸੇਖੋਂ ਸਾਹਿਬ, ਕਹਿੰਦੇ ਬੋਹੜ ਥੱਲੇ ਬੋਹੜ ਨਹੀਂ ਲੱਗਦਾ, ਪਰ ਇਹਨਾਂ ਨੇ ਲਾਤਾ ਇਹਨਾਂ ਨੂੰ।
ਜੀ, ਵਿਮਲ ਤੰਵਰ।
ਅਹ ਤੁਸੀਂ ਇੱਥੇ ਗੇਮ ਕਰਨ ਆਏ ਹੋ, ਤੁਹਾਨੂੰ ਕਿਸ ਤਰ੍ਹਾਂ ਲੱਗਦਾ?
ਵਧੀਆ ਲੱਗ ਰਿਹਾ ਏ, ਪਰ ਸਾਡੀ ਸੈਕਿੰਡ ਪੋਜੀਸ਼ਨ ਆਈ ਆ।
ਔਰ ਤੁਹਾਨੂੰ ਕੀ ਮਿਲਿਆ?
ਇੱਕ ਮੈਡਲ ਨਸ਼ਾ ਛਡਾਊ ਦਾ।
ਔਰ ਤੁਸੀਂ ਕਿੰਨੇ ਚਿਰ ਤੋਂ ਗੇਮ ਕਰ ਰਹੇ ਹੋ?
ਸਾਨੂੰ ਸਾਲ ਹੋ ਗਿਆ।
ਤੁਹਾਡਾ ਪਿੰਡ ਕਿਹੜਾ ਹੈ?
ਫਰੀਦਕੋਟ।
ਅਸੀਂ ਲੋਕਲ ਹੀ ਹਾਂ।
ਮਤਲਬ ਤੁਸੀਂ ਕੁਝ ਕਹਿਣਾ ਚਾਹੋਗੇ?
ਅਮ ਬਸ ਮੈਂ ਇਹੀ ਕਹਿਣਾ ਚਾਹੂੰਗੀ ਕਿ ਪੁਲਿਸ ਵਾਲਿਆਂ ਜਿਹੜਾ ਇੱਧਰ ਮੈਚ ਕਰਾਇਆ ਗਿਆ, ਇਹ ਕਰਾਉਣੇ ਚਾਹੀਦੇ ਹਨ ਅਤੇ ਮੈਨੂੰ ਬਹੁਤ ਖੁਸ਼ੀ ਹੋ ਰਹੀ ਆ ਕਿ ਅਸੀਂ ਮੈਚ ਖੇਡਿਆ, ਪਾਰਟੀਸਪੇਟ ਕੀਤਾ ਅਤੇ ਅੱਗੇ ਤੋਂ ਅਸੀਂ ਫਸਟ ਪੋਜੀਸ਼ਨ 'ਤੇ ਆਉਣ ਦੀ ਕੋਸ਼ਿਸ਼ ਕਰਾਂਗੇ।
ਡੀ ਜੀ ਸਾਹਿਬ ਦੀ ਹਦਾਇਤਾਂ ਤੇ ਨਸ਼ਿਆਂ ਤੋਂ ਦੇ ਵਿੱਚ ਉਸੇ ਹੀ ਜਾਰੀ ਰੱਖਦੇ ਹੋਏ ਸਾਰੇ ਪੰਜਾਬ 'ਚ, ਸਾਰੇ ਜ਼ਿਲ੍ਹਿਆਂ ਨੂੰ ਇਹ ਹਦਾਇਤ ਹੋਈ ਹੈ ਕਿ ਜਿਹੜੀਆਂ ਖੇਡ ਨੇ ਕਿਸੇ ਵੀ ਕਿਸੇ ਅੱਜ ਇਸ ਹਾਕੀ ਦਾ ਟੂਰਨਾਮੈਂਟ।
पॉजिटिव सेल्फ इमेज और एक पॉजिटिव ओरिएंटेशन लेके अपना करियर बनाएं।
आपने फाजिलका में भी शुरू किया था, आप फरीदकोट में भी कर रहे हैं, तो कैसा रिस्पॉन्स?
कि ये एक ऐसा एक इशू है जिस पे हर किसी का हमें एक सपोर्ट मिलता है और जब हम एक पूरी ईमानदारी और मेहनत के साथ, एक नेक नीयत के साथ आगे बढ़ते हैं, तो हमें सारे ही स्टेक होल्डर्स का बहुत अच्छा
तो कितनी टीमें भाग ले रही है और क्या क्या मिल रहा है?
जी, इसमें जी आज चार टीम्स हैं, हॉकी की टीम्स हैं। इसके अलावा पीछे आप देख सकते हैं, क्रिकेट के भी मैचेस चल रहे हैं। So we have awarded twenty one thousand to the winning team and eleven thousand to the runner.
Pragya Jain, ਤੁਸੀਂ ਸਾਨੂੰ ਕੁਝ ਕਹਿਣਾ
ਜੀ, ਨਿਸ਼ਚੇ ਮਿਸ਼ਨ ਨਿਸ਼ਚੇ ਅਸੀਂ ਸਟਾਰਟ ਕੀਤਾ ਫਰੀਦਕੋਟ ਵਿਖੇ, ਜਿੱਥੇ ਅਸੀਂ ਪਿੰਡ-ਪਿੰਡ ਜਾ ਕੇ ਲੋਕਾਂ ਨੂੰ ਮੋਟੀਵੇਟ ਕਰਨਗੇ ਔਰ ਬੱਚਿਆਂ ਨੂੰ ਖੇਡਾਂ ਵੱਲ ਅਸੀਂ ਪ੍ਰੋਤਸਾਹਿਤ ਕਰਾਂਗੇ। ਇਹਦੇ ਨਾਲ ਨਾਲ ਹੀ ਅਸੀਂ ਜਿਹੜੇ ਬੰਦੇ ਨਸ਼ਾ ਵੇਚਦੇ ਨੇ ਤੇ ਜਿਹੜੇ ਪੁਆਇੰਟ ਆਫ ਸੇਲ ਤੇ ਜਾਂ ਉਹ ਬਿਗ ਸਮਗਲਰਸ ਨੇ, ਉਹਨਾਂ ਨੂੰ ਫੜ ਕੇ ਅਸੀਂ ਅੰਦਰ ਦਿੱਤਾ ਵੀ ਹੈ। ਪਿਛਲੇ ਦਸ ਪੰਦਰਾਂ ਦਿਨਾਂ 'ਚ ਅਸੀਂ ਹੋਰ ਵੀ ਅੱਗੇ ਦੇਵਾਂਗੇ, ਉਹਨਾਂ ਦੀ ਪ੍ਰਾਪਰਟੀਜ਼ ਅਟੈਚ।
Thank you.
ਮਿਸ਼ਨ ਨਿਸ਼ਚੇ, ਜਿੰਨਾ ਚਿਰ ਅਸੀਂ ਨਿਸ਼ਚਾ ਨਹੀਂ ਕਰਾਂਗੇ, ਓਨਾ ਚਿਰ ਅਸੀਂ ਕੁਝ ਪ੍ਰਾਪਤ ਨਹੀਂ ਕਰਾਂਗੇ। ਸੋ ਮੁੱਖ ਮੰਤਰੀ ਸਾਹਿਬ ਦਾ ਦੀ ਸੋਚ ਨੂੰ ਅੱਗੇ ਵਧਾਉਣ ਵਾਸਤੇ ਸਾਰਾ ਪ੍ਰਸ਼ਾਸਨ, ਪੁਲਿਸ, ਸਿਵਲ ਪ੍ਰਸ਼ਾਸਨ, ਸਪੋਰਟਸ ਡਿਪਾਰਟਮੈਂਟ ਔਰ ਸਰਕਾਰ ਲੱਗੀ ਹੋਈ ਹੈ, ਤਾਂ ਕਿ ਅਸੀਂ ਪੰਜਾਬ ਦੇ ਅੰਦਰੋਂ ਜੇ ਅਸੀਂ ਵਾਅਦਾ ਕੀਤਾ ਸੀ ਕਿ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਕਰਕੇ ਗਰਾਊਂਡਾਂ ਦੇ ਵਿੱਚ ਲੈ ਕੇ ਆਉਣਾ, ਉਹ ਇੱਕ ਬਹੁਤ ਵੱਡਾ ਉਪਰਾਲਾ ਹੈ। ਹਰ ਇੱਕ ਪਿੰਡ ਤੱਕ, ਹਰ ਘਰ ਤੱਕ ਅਸੀਂ ਇਹ ਗੱਲ ਪਹੁੰਚਾਵਾਂਗੇ ਕਿ ਆਪਦੇ ਬੱਚਿਆਂ ਨੂੰ ਜਿਹੜਾ ਉਹ ਗਰਾਊਂਡਾਂ ਤੱਕ ਲੈ ਕੇ ਆਓ, ਤਾਂ ਕਿ ਉਹ ਆਪਦੀ ਜਿਹੜਾ ਉਹਨਾਂ ਦੇ ਅੰਦਰ ਲੁਕਿਆ ਹੋਇਆ ਟੈਲੈਂਟ ਹੈ, ਉਹ ਦਿਖਾ ਸਕਣ। ਉਹ ਬਹੁਤੀ ਵਾਰੀ ਬੱਚਾ ਜਦੋਂ ਗਰਾਊਂਡ 'ਚ ਨਹੀਂ ਆਉਂਦਾ, ਉਹਨੂੰ ਪਤਾ ਨਹੀਂ ਲੱਗਦਾ ਉਹਦੇ ਅੰਦਰ ਕੀ ਆ। ਸੋ ਇਸ ਵਾਸਤੇ ਮੈਂ ਵੀ ਅੱਜ ਤੁਹਾਡੇ ਸਾਹਮਣੇ ਐਮਐਲਏ ਬਣ ਕੇ ਖੜਾ, ਤਾਂ ਮੈਂ ਆਪਦੀ ਬਾਸਕਟਬਾਲ ਗੇਮ ਦੇ ਸਿਰ ਤੇ ਖੜਾ। ਮੇਰੀ ਪਹਿਚਾਣ ਬਣਾਈ ਉਸ ਗਰਾਊਂਡ ਨੇ, ਮੈਨੂੰ ਲੋਕਾਂ ਦੇ ਵਿੱਚ ਵਿਚਰਨ ਦਾ ਮੌਕਾ ਦਿੱਤਾ, ਕਨਫੀਡੈਂਸ ਪੈਦਾ ਕੀਤਾ। ਸੋ ਮੈਂ ਸਾਰਿਆਂ ਨੂੰ ਕਹਿੰਦਾ ਉਹਨਾਂ ਕਿ ਤੁਸੀਂ ਆਪਦੀ ਪ੍ਰਤਿਭਾ ਨੂੰ ਤਾਂ ਹੀ ਖੋਜ ਸਕੋ ਜੇ ਤੁਸੀਂ ਗਰਾਊਂਡਾਂ ਦੇ ਵਿੱਚ ਆਓਗੇ। ਸੋ ਅਸੀਂ ਸਾਰੇ ਬੱਚਿਆਂ ਨੂੰ ਗਰਾਊਂਡਾਂ 'ਚ ਲੈ ਕੇ ਆਵਾਂਗੇ। ਉਹ ਆਪਦਾ ਜਿਹੜਾ ਜਿਹੜਾ ਉਹਨਾਂ ਦੇ ਕੋਲੇ ਹੁਨਰ ਹੈ, ਜਿਸ ਤਰ੍ਹਾਂ ਦੀ ਵੀ ਗੇਮ ਕਰ ਸਕਦੇ ਆ, ਚਾਹੇ ਉਹ ਸਰੀਰਕ ਤੌਰ 'ਤੇ ਤਾਕਤ ਵਾਲੀ ਹੈ, ਚਾਹੇ ਉਹ ਸਪੀਡ ਗੇਮ ਹੈ, ਚਾਹੇ ਲੌਂਗ ਰੇਸ ਹੈ, ਚਾਹੇ ਕੋਈ ਬਾਲ ਗੇਮ ਹੈ, ਚਾਹੇ ਕਿਸੇ ਵੀ ਕਿਸਮ ਦੀ ਹੈ, ਉਹ ਉਹ ਡਿਵੀਜ਼ਨ ਜਿਹੜੀਆਂ ਹੈਗੀਆਂ ਗੇਮਾਂ ਕਰਨ ਔਰ ਉਹ ਆਪਦਾ ਜਿਹੜਾ ਹੈਗਾ ਪ੍ਰਦਰਸ਼ਨ ਦਿਖਾਉਣ ਔਰ ਆਪਦਾ ਅਤੇ ਆਪਦੇ ਮਾਂ ਬਾਪ ਦਾ ਔਰ ਦੇਸ਼ ਦਾ ਦੁਨੀਆ 'ਚ ਨਾਂ ਰੋਸ਼ਨ।